ਹਾਂਜੀ ਸਾਨੂੰ ਇੱਕ ਬਹੁਤ ਵੱਡੀ ਸਫਲਤਾ ਪ੍ਰਾਪਤ ਹੋਈ ਸਾਡੀ ਟੀਮ ਨੂੰ ਐਸਐਚਓ ਗੁਰਿੰਦਰਜੀਤ ਸਿੰਘ ਨਾਗਰਾ ਇਹਨਾਂ ਦੇ ਨਾਲ ਤਤਿਸ਼ੀ ਅਫਸਰ ਜਗਦੀਪ ਸਿੰਘ ਤੇ ਇਹਨਾਂ ਦੀ ਪੁਲਿਸ ਪਾਰਟੀ ਨਾਲ ਜਸਪ੍ਰੀਤ ਮੁੰਡਾ ਸਾਡਾ ਪਨੀਰ ਤੇ ਵਿਕਾਸਮੈਤਾ ਇੱਕ ਪਿਛਲੇ ਜੇ ਸਾਡੇ ਇਲਾਕੇ ਦੇ ਵਿੱਚ ਕਾਫੀ ਚੋਰੀਆਂ ਚਕਾਰੀਆਂ ਦਾ ਕੰਮ ਕਾਫੀ ਚੱਲ ਪਿਆ ਸੀਗਾ ਉਹਦੇ ਮੱਦੇਨਜ਼ਰ ਅਸੀਂ ਇੱਕ ਫਾਦੇ ਲਾ ਕੇ ਨਾਕਾ ਲਾਇਆ ਸੀਗਾ ਇਹ ਅਸੀਂ ਰਾਜਵਿੰਦਰ ਸਿੰਘ ਨਾਲ ਇਹਨਾਂ ਦੇ ਉਹਦੇ ਵਿੱਚ ਅਸੀਂ ਜਿਹੜੇ ਤਿੰਨ ਬੰਦੇ ਰਾਉਂਡ ਅਪ ਕੀਤੇ ਜਿਹਦੇ ਵਿੱਚ ਸਨੀ ਪੁੱਤਰ ਸਤਪਾਲ ਵਾਸੀ ਮਹੱਲਾ ਸਮਸਤ ਪੁਰਾ ਕਪੂਰਥਲਾ ਮਨੀ ਪੁੱਤਰ ਸਤਪਾਲ ਵਾਸੀ ਸਮਸਤ ਪੁਰਾ ਕਪੂਰਥਲਾ ਤੇ ਰਜਤ ਮਸੀਹ ਪੁੱਤਰ ਪ੍ਰੇਮ ਮਸੀਹ ਬਹਿਰਾਮ ਸ੍ਰਿਸ਼ਤਾਪੂਰ ਥਾਣੇ ਦੇ ਵਿੱਚ ਇਹਨਾਂ ਨੂੰ ਰਾਉਂਡ ਅਪ ਕਰਕੇ ਇਹਨਾਂ ਦੇ ਕੋਲ ਜਿਹੜਾ ਨਸ਼ੇ ਦੀਆਂ ਸਾਨੂੰ 1004 ਗੋਲੀਆਂ ਜਿਹੜੀਆਂ ਪ੍ਰਾਪਤ ਹੋਈਆਂ ਤੇ ਇਹਨਾਂ ਤੇ ਮੁਕਦਮਾ ਦਰਜ ਕੀਤਾ ਜਿਹੜਾ ਕਿ ਅੱਜਕੱਲ੍ਹ ਚੱਲ ਰਿਹਾ ਯੁੱਧ ਨਸ਼ੇ ਦੇ ਵਿਰੁੱਧ ਸਾਡੇ ਸ਼੍ਰੀਮਾਨ ਐਸਐਸਪੀ ਅ ਸ਼੍ਰੀ ਸੰਦੀਪ ਮਲਕ ਜੀ ਤੇ ਬਾਕੀ ਸਾਡੇ ਡੀਆਈ ਸਾਹਿਬ ਨਵੀਨ ਸਿੰਘਲਾ ਜੀ ਉਹਨਾਂ ਦੀ ਦਿਸ਼ਾ ਨਿਰਦੇਸ਼ ਜਿਹੜਾ ਸੀ ਇਹ ਕਾਰਵਾਈ ਪਾਉਂਦੇ ਹੋਏ ਇਹਨਾਂ ਤਿੰਨ ਬੰਦਿਆਂ ਨੂੰ ਰਾਉਂਡ ਅਪ ਕਰਕੇ ਇਨਾਂ ਦੇ ਕੋਲੋਂ 라ਵਨ ਸਮਾਨ ਤੇ ਪਰਚਾ ਦਰਜ ਕੀਤਾ ਸੀ 183 ਨੰਬਰ ਮਕਦਮਾ ਲੱਜਕਦਾ ਜਿਹਦੇ ਵਿੱਚ ਇਹਨਾਂ ਦੀ ਮजीर ਪੁਛਗਿਸ਼ ਦੇ ਵਿੱਚ ਆਇਆ ਕਿ ਇੱਕ ਜੋੜੇ ਪਿੰਡ ਦੇ ਵਿੱਚ ਜੋੜਾ ਪਿੰਡ ਪਿੰਡਾ ਛਲਾਂਗ ਦੇ ਲਾਗੇ ਉਹਦੇ ਵਿੱਚ ਇਹਨਾਂ ਨੇ ਇੱਕ ਘਰ ਦੇ ਵਿੱਚ ਟਾਕਾ ਮਾਰਿਆ ਟਾਕੇ ਦੇ ਵਿੱਚ ਇਹਨਾਂ ਨੇ ਉਥੋਂ ਕਾਫੀ ਇਹਨਾਂ ਨੇ ਤਹਿਸ਼ਤ ਮਚਾਈ ਜਿਹਦੇ ਵਿੱਚ ਇਨਾਂ ਨੇ ਇਨਾਂ ਕੋ ਹਥਿਆਰ ਸੀਗੇ ਕਿਰਚ ਆ ਇੱਕ ਕਢਾਉਣਾ ਨਮਾ ਪਿਸਤਲ ਆ ਤੇ ਹੋਰ ਵੀ ਇਹ ਇਨਾਂ ਕੋ ਹਥਿਆਰ ਸੀਗੇ ਜਿਹਦੇ ਵਿੱਚ ਇਨਾਂ ਨੇ ਘਰ ਵੜ ਕੇ ਜ਼ਬਰਦਸਤੀ ਲੁੱਟਖੋ ਕਰਕੇ ਕਰੀਬ ਇਨਾਂ ਨੇ 31000 ਰੁਪਿਆ ਇਨਾਂ ਨੇ ਉਥੋਂ ਲੁੱਟਖੋ ਕੀਤੀ ਤੇ ਲੁੱਟਖੋ ਕਰਕੇ ਫਿਰ ਇਹ ਉਥੋਂ ਭੱਜੇ ਉਹ ਵੀ ਇਨਾਂ ਉਹ ਵੀ ਸਾਡੀ ਜਿਹੜਾ ਮੁਕਦਮਾ ਟਰੇਸ ਹੋ ਗਿਆ ਅਸੀਂ ਇਨਾਂ ਤੇ ਇਨਾਂ ਦੇ ਕੋਲੋਂ ਸਾਨੂੰ 31000 ਰੁਪਿਆ 4 ਟੋਲੇ ਸੋਨਾ 4 ਟੋਲੇ ਸੋਨੇ ਦੇ ਵਿੱਚ ਦੋ ਚੈਨੀਆਂ ਸੋਨੇ ਦੀਆਂ ਇੱਕ ਘਾਂੜਿਆ ਦੋ ਘੜੀਆਂ ਤੇ 150 ਅਮਰੀਕੀ ਡਾਲਰ ਆ ਜਿਹੜਾ ਸਾਨੂੰ ਇਹਦੇ ਵਿੱਚੋਂ ਸਾਡੀ ਰਿਕਵਰੀ ਹੋਈ ਆ ਇਹ ਸਾਡੀ ਪਾਰਟੀ ਮਿਊਨਿਸਪੈਲਿਟੀ ਟਾਂਡੇ ਦੀ ਪੁਲਿਸ ਪਾਰਟੀ ਵੱਲੋਂ ਬਹੁਤ ਵੱਡੀ ਸਾਡੀ ਕਾਮਯਾਬੀ ਆ ਔਰ ਇਹਨਾਂ ਤੇ ਵੱਖ-ਵੱਖ ਥਾਣਿਆਂ ਦੇ ਵਿੱਚ ਮੁਕਦਮੇ ਦਰਜ ਆ ਭੋਗਪੁਰ ਵੀ ਇਹਨਾਂ ਤੇ ਮੁਕਦਮਾ ਦਰਜਾ ਭਲੱਥ ਵੀ ਆ ਦਸੂਹਾ ਵੀ ਆ ਤੇ ਹੁਣ ਅਸੀਂ ਟਾਂਡੇ ਦੇ ਵਿੱਚ ਇਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ ਆ ਤੇ ਇਹਨਾਂ ਦੇ ਕੋਲੇ ਸਾਰਾ ਜਿਹੜਾ ਸਮਾਨ ਅਸੀਂ ਰਿਕਵਰ ਕੀਤਾ ਸਰ ਇਹਨਾਂ ਤੇ ਕਿਹੜੀ ਕਿਹੜੀ ਥਾਣਿਆਂ ਦੇ ਵਿੱਚ ਕਿੰਨੇ ਮੁਕਦਮੇ ਆਲਰੇਡੀ ਦਰਜ ਨੇ ਇਹਨਾਂ ਦੇ ਜਿੱਦਾਂ ਵੱਖਰੇ ਵੱਖਰੇ ਇਹਨਾਂ ਨੇ ਕਾਫੀ ਗਰੋ ਕਾਫੀ ਐਕਟੀਵੇਟ ਸੀਗਾ ਇੱਕ ਬੰਦੇ ਤੇ 14 17 ਪਰਚੇ ਆ ਇੱਕ ਤੇ 8 ਪਰਚੇ ਆ ਤੇ ਇੱਕ ਤੇ 10 ਪਰਚੇ ਆ ਮਤਲਬ ਇਹ ਬੜੇ ਬੇਖੌਫ ਹੋ ਕੇ ਕੰਮ ਕਰਦੇ ਸੀਗੇ ਤੇ ਇਹਨਾਂ ਨੂੰ ਅਸੀਂ ਰਾਉਂਡ ਅਪ ਕਰਕੇ ਅਸੀਂ ਸਾਡੇ ਲਈ ਸਾਡੀ ਪੁਲਿਸ ਟੀਮ ਬਾਤੇ ਐਸਐਚਓ ਗੁਰਿੰਦਰਜੀਤ ਨਾਗਰਾ ਜਕੀਬ ਸਿੰਘ ਹਣੀ ਤੇ ਸਾਡੇ ਮੁੰਡੇ ਸਾਡ ਬਹੁਤ ਮਿਹਨਤ ਦੇ ਨਾਲ ਇਹਨਾਂ ਨੇ ਬੜੀ ਡੂੰਗੀ ਪੁਸ਼ਕਿਸ਼ ਕਰਕੇ ਮੁੰਡਾ ਜਸਪ੍ਰੀ ਤੇ ਸਾਡਾ ਪਰਨੀਤ ਸ਼ਰਮਾ ਤੇ ਵਿਕਾਸ ਮੈਤਾ ਇਹਨਾਂ ਨੇ ਬੜੀ ਡੈਡੀਕੇਟਿਡ ਤਰੀਕੇ ਦੇ ਨਾਲ ਮਿਹਨਤ ਕਰਕੇ ਔਰ ਇਹ ਜਿਹੜਾ ਮਕਦਮਾ ਟ੍ਰੇਸ ਕੀਤਾ 200 ਕੀ ਇਹਨੂੰ ਤਾਂ ਪਹਿਲੇ ਹੀ ਗਈ ਹੈ ਲੋਕਰ ਪਰਚੀ ਵੀ ਗਈ ਹੈ ਵੀਡੀਓ ਪਰਚੀ ਵੀ ਇਹਨੂੰ ਤਾਂ ਪਹਿਲੇ ਵਾਰ ਹਾਂਜੀ ਹਾਂਜੀ ਇਹ ਹਿਸ਼ਾਰਪੁਰ ਦੇ ਵਿੱਚ ਕਾਫੀ ਐਕਟਿਵੇਟ ਸੀਗੇ ਤੇ ਸੂਬੇ ਦੇ ਵਿੱਚ ਵੀ ਇਹਨਾਂ ਨੇ ਜਿਹੜਾ ਇਹਨਾਂ ਨੇ ਕੀਤਾ ਸੀਗਾ ਤੇ ਐਨਡੀਪੀਐਸ ਦਾ 183 ਨੰਬਰ ਮੁਕੱਦਮਾ ਐਨਡੀਪੀਐਸ ਦਾ ਸਾਡੇ ਦਰਜ ਸੀਗਾ ਮੈਂ 183 ਨੰਬਰ ਉਹਦੀ ਪੁਛਗਿੱਛ ਦੇ ਵਿੱਚ ਸਾਨੂੰ ਅਸੀਂ ਜਦੋਂ ਸੀਸੀਟੀਵੀ ਕੈਮਰੇ ਜਿਹੜੇ ਖੰਧਾਲੇ ਇਹਨਾਂ ਨੇ ਉਹਦੇ ਵਿੱਚ ਇਹਨਾਂ ਦੇ ਨਾਲ ਤਾਲਮੇਲ ਇਹਨਾਂ ਦੀ ਸ਼ਕਲਾਂ ਦਾ ਇਹਨਾਂ ਦਾ ਉਹ ਜਿਹੜਾ ਨਾ ਮੋਟਰਸਾਈਕਲ ਵਰਤਿਆ ਸੀ ਉਹ ਤਾਲਮੇਲ ਬਣਿਆ ਤੇ ਫਿਰ ਇਹਨਾਂ ਕੋਲ ਪੁਛਗਿੱਛ ਕਰਕੇ ਅਸੀਂ ਉਹ ਮੁਕੱਦਮਾ ਟਰੇਸ ਕੀਤਾ ਜੀ ਥੈਂਕ ਯੂ